ਪ੍ਰਸੰਨਤਾ। ਉੱਥੇ ਕਵੀ ਨੇ ਲਿਖਿਆ ਵੀ ਜਦ ਸਤਿਗੁਰੂ ਹੱਟੀ ਤੋਂ ਵਿਹਲੇ ਹੋ ਕੇ ਆਉਂਦੇ ਨਾ, ਕਿਤੇ ਪੱਖਾ ਝੱਲਦੇ, ਉਹਨਾਂ ਦੇ ਚਰਨ ਧੋਂਦੇ, ਚਰਨ ਸਪਰਸ਼ ਕਰਦੇ। ਤੇ ਜਦ ਬੇਬੇ ਨਾਨਕੀ ਜੀ ਨੇ ਉਹਨਾਂ ਬਾਰੇ ਕਿਹਾ, ਆਉਣ ਵਾਲੇ ਸੁਭਾਵਿਕ ਸਮੇਂ ਨੂੰ ਸਤਿਗੁਰ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੇ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਮਾਂ ਦੇ ਤੋਂ ਜਨਮ ਲਿਆ ਤੇ ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਦੇ ਵੱਡੇ ਸੁਪੁੱਤਰ। ਤੇ ਬਾਣੀ ਕੀ ਕਹਿੰਦੀ? ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਪੜ੍ਹਿਓ ਪ੍ਰੇਮ। ਧੰਨ ਧੰਨ।
ਕਹਿੰਦੇ ਧੰਨ ਨੇ, ਮਾਂ ਧੰਨ ਹੈ, ਕਿਉਂਕਿ ਤਿੰਨ ਤਰ੍ਹਾਂ ਦੇ ਗੁਣ ਦੱਸੇ ਨੇ ਔਲਾਦ, ਜਨਨੀ ਜਨਕ ਭਗਤ ਜਨ ਕੈ ਦਰ ਦਰ ਕੈਸੇ। ਪਰ ਜਿਨ੍ਹਾਂ ਦੇ ਬੰਦਗੀ ਕਰਦੇ ਆ ਉਹ ਬੜੇ ਵੱਡੇ ਭਾਗਾਂ ਵਾਲੇ ਨੇ। ਮਾਤਾ ਸੁਲੱਖਣੀ ਜੀ ਦੀ ਪਾਵਨ ਕੁੱਖ ਨੂੰ ਭਾਗ ਲਾਏ। ਸਾਧ ਸੰਗਤ ਜੀ, ਗੁਰੂ ਘਰ ਦਾ ਉਦਾਹਰਨ ਹੀ ਰਿਹਾ ਕਿ ਜਦੋਂ ਗੁਰੂ ਘਰ ਵਿੱਚ ਕੋਈ ਖੁਸ਼ੀ ਆਵੇ ਤਾਂ ਇਤਿਹਾਸ ਪੜ੍ਹ ਕੇ ਕਿ ਗਰੀਬ ਰੱਜ ਜਾਂਦੇ। ਜਦੋਂ ਛੇਵੇਂ ਪਾਤਸ਼ਾਹ ਦਾ ਸਮਾਂ ਪੜ੍ਹ ਲਓ, ਪੰਜਵੇਂ ਪਾਤਸ਼ਾਹ ਵੇਲੇ ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਗੱਲ ਪੜ੍ਹ ਲਓ, ਸਭ ਗਰੀਬਾਂ ਨੂੰ ਧਨ ਵੰਡਿਆ ਜਾਂਦਾ, ਬਰਤਨ ਵੰਡੇ ਜਾਂਦੇ। ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਪ੍ਰਕਾਸ਼ ਤੇ ਵੀ ਮਾਤਾ ਨਾਨਕੀ ਜੀ ਨੇ ਬੇਅੰਤ ਪਦਾਰਥਾਂ ਦਾ ਗੁਰੂ ਸਾਹਿਬ ਜੀ ਦੇ ਬਚਨ ਮੁਤਾਬਕ ਵਰਤਾਰਾ ਵਰਤਾਇਆ। ਸਭ ਝੋਲੀਆਂ ਭਰ ਭਰ ਲਏ। ਤੇ ਫਿਰ ਬਚਨ ਆਉਂਦਾ ਹੈ ਨਾਨਕ ਪ੍ਰਕਾਸ਼ ਗੁਰੂ ਦੇ। ਕਹਿੰਦੇ ਸਤਿਗੁਰਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਬੇਬੇ ਨਾਨਕੀ ਦੀ ਗੋਦ ਵਿੱਚ ਸੌਂਪ ਕੇ ਬਚਨ ਕੀਤਾ ਕਿ ਭੈਣ ਜੀ, ਬੇਬੇ ਜੀ, ਤੁਸੀਂ ਇਹਨਾਂ ਦਾ ਪਾਲਣ ਪੋਸ਼ਣ ਕਰਨਾ ਹੈ। ਤੇ ਹੋਰ ਮਨ ਵਿੱਚ ਖਿਆਲ ਲਿਆਉਣਾ। ਗੱਜ ਕੇ ਆਖੋ ਸਤਿਨਾਮ। ਬਾਬਾ ਸ਼੍ਰੀ ਚੰਦ ਜੀ ਬੇਬੇ ਨਾਨਕੀ ਨੂੰ ਸੌਂਪ ਇਹ ਜ਼ਿੰਮੇਵਾਰੀ ਉਹਨਾਂ ਨਿਭਾਈ। ਹੋਰ ਖਿਆਲ ਨਹੀਂ ਕਰਨਾ ਦਾ ਭਾਵ ਸੀ, ਜਿਵੇਂ ਆਮ ਔਰਤ ਵਿੱਚ ਇੱਛਾ ਹੁੰਦੀ ਹੈ ਮੇਰੀ ਆਪਣੀ ਔਲਾਦ ਹੋਵੇ, ਆਪਣੀ ਸੰਤਾਨ ਹੋਵੇ। ਤੇ ਜਦ ਸਤਿਗੁਰਾਂ ਨੇ ਬਚਨ ਕਿਹਾ ਤੇ ਆਪਣੀ ਸੰਤਾਨ ਮੰਨ ਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਸਾਰਾ ਪਾਲਣ ਪੋਸ਼ਣ ਕਰਦੇ ਰਹੇ। ਮਾਤਾ ਸੁਲੱਖਣੀ ਸਾਰੇ ਪਰਿਵਾਰ ਦੀ ਬੇਬੇ ਜੀ ਦੇਖ ਰੇਖ ਕਰਦੇ ਰਹੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ। ਆਪ ਜੀ ਜਾਣਦੇ ਹੋ ਕਿ ਅੱਜ ਕੱਲ੍ਹ ਕੋਈ ਸਮੇਂ ਦਾ ਗੇੜ ਐਸਾ ਹੈ, ਬੁੱਧੀਆਂ ਇੰਨੀਆਂ ਭ੍ਰਿਸ਼ਟ ਹੋ ਚੁੱਕੀਆਂ ਨੇ ਕਿ ਐਸੇ ਮਹਾਂਪੁਰਖਾਂ ਦੀ ਵੀ ਨਿੰਦਿਆ ਸੁਣਨ ਨੂੰ ਮਿਲਦੀ ਹੈ ਜਿਹੜੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਪ੍ਰਗਟ, ਕੋਈ ਬਹਾਨਾ ਲੈ ਕੇ, ਕਾਰਨ ਬਣਾ ਕੇ, ਜਿਨ੍ਹਾਂ ਦਾ ਪ੍ਰਯੋਜਨ ਹੀ ਇਹ ਹੈ ਬਸ ਭੰਡਣਾ ਹੈ ਗੁਰੂ ਘਰ ਦੀ ਪਰਦਾ ਮਰਜ਼ਾਦਾ। ਇੱਕ ਬੂਟਾ ਹੁੰਦਾ ਹੈ, ਸਮਾਂ ਹੋ ਗਿਆ ਸਮਾਪਤੀ ਦਾ। ਇੱਕ ਵਿਦਵਾਨਾਂ ਨੇ ਕਥਨ ਕੀਤਾ ਨਾ ਵੀ ਇੱਕ ਬਿਰਖ, ਇੱਕ ਦਰਖਤ ਹੁੰਦਾ, ਡਾਲੀ ਘਣੇ, ਉਹਦੇ ਟਾਹਣੇ ਬੜੇ ਹੁੰਦੇ। ਚਾਹੇ ਇਹਦਾ ਆਧਾਰ ਕੋਈ ਹੋਰ ਹੈ, ਉਹਦਾ ਭਾਵ ਇਹ ਹੈ, ਏਕ ਬਿਰਖ ਟਾਹਲੀ ਘਣੇ ਪੰਖੀ ਬੈਠੇ ਆਏ, ਬਹੁ ਫੂਟੀ ਪੀਅਲੀ ਉੱਡ ਉੱਡ ਗਏ ਸੁਖ ਜਾਏ। ਚਾਹੇ ਉਦਾਹਰਨ ਇਹਦੀ ਕਿਤੇ ਹੋਰ ਵਰਤਦੇ ਨੇ ਬਰਾਗ ਦੇ ਸਮੇਂ, ਪਰ ਇਥੋਂ ਪਤਾ ਲੱਗਦਾ ਵੀ ਇੱਕ ਬਿਰਖ, ਇੱਕ ਬੂਟੇ ਦੀਆਂ ਕਈ ਟਾਹਣੀਆਂ, ਉਹ ਗੁਲਾਬ ਦਾ ਹੋਵੇ, ਉਹ ਗੇਂਦੇ ਦਾ ਹੋਵੇ, ਉਹ ਚਮੇਲੀ ਦਾ ਹੋਵੇ, ਸਾਧ ਸੰਗਤ ਜੀ ਉਹ ਕੋਈ ਪਾਰਜਾਤ ਆਦਿ ਹੋਵੇ, ਟਾਹਣੀਆਂ ਤਾਂ ਬਹੁਤ ਨੇ, ਪਰ ਉਹਦੇ ਫੁੱਲਾਂ ਚੋਂ ਸੁਗੰਧੀ ਤਾਂ ਇੱਕ ਹੀ ਆਉਂਦੀ ਹੈ। ਗੱਜ ਕੇ ਆਖੋ ਸੁਗੰਧੀ ਤਾਂ ਨਿਕਲਦੀ। ਇੱਕ ਬੂਟਾ ਗੁਰੂ ਨਾਨਕ ਸਾਹਿਬ ਦੇ ਘਰ ਦਾ, ਜਿਹੜਾ ਗੁਰੂ ਨਾਨਕ ਦਾ ਜਿੱਥੇ ਬੂਟਾ ਲਾਇਆ ਨਾ, ਸਾਧ ਸੰਗਤ ਜੀ, ਇਹ ਉਸੇ ਬੂਟੇ ਦੇ ਫੁੱਲ ਨੇ। ਜਿੰਨੀਆਂ ਸੰਪਰਦਾਵਾਂ ਦੇਖ ਲਿਓ, ਉਦਾਸੀ ਸੰਪਰਦਾ ਹੈ, ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ। ਗੁਰੂ ਨਾਨਕ ਸਾਹਿਬ ਜੀ ਨੇ ਐਸਾ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ। ਫਿਰ ਉਹ ਕਿਸੇ ਸਮੇਂ ਬਾਣਾ ਪਾਰ ਕੇ ਬਾਬੇ ਸ਼੍ਰੀ ਚੰਦ ਨੂੰ ਸੌਂਪਿਆ ਨਾ ਪਹਿਰ ਸੰਸਾਰੀ ਕੱਪੜੇ। ਉਹ ਫਿਰ ਉਦਾਸੀ ਬਾਣਾ ਜਿਹੜਾ ਸੀ ਉਹ ਬਾਬਾ ਸ਼੍ਰੀ ਚੰਦ ਜੀ ਨੂੰ ਸੌਂਪਿਆ। ਸਾਧ ਸੰਗਤ ਜੀ, ਇਹ ਮਰਜ਼ਾਦਾ ਗੁਰੂ ਸਾਹਿਬ ਨੇ ਤੋਰੀ ਹੈ। ਜੇ ਆਪਾਂ ਭਾਵਨਾ ਵਿੱਚ ਸ਼ਰਧਾ ਵਿੱਚ ਆ ਕੇ ਵਿਚਾਰਾਂਗੇ, ਜਿਵੇਂ ਇੱਕ ਬੂਟੇ ਦੇ ਫੁੱਲਾਂ ਵਿੱਚੋਂ ਇੱਕੋ ਜਿਹੀ ਸੁਗੰਧੀ ਆਉਂਦੀ ਹੈ, ਤੇ ਇੱਥੇ ਉਦਾਸੀਆਂ, ਨਿਰਮਲਿਆਂ, ਨਿਹੰਗਾ ਸਿੰਘਾਂ, ਹੋਰ ਜਥੇਬੰਦੀਆਂ, ਟਕਸਾਲਾਂ ਆਦਿ, ਤੇ ਸਾਰਿਆਂ ਵਿੱਚੋਂ ਇੱਕੋ ਹੀ ਗੁਰੂ ਦੇ ਨਾਮ ਦੀ ਸੁਗੰਧੀ ਆਵੇ, ਨਾਮ ਦਾ ਹੀ ਵਰਤਾਰਾ ਵਰਤੇਗਾ। ਸਾਧ ਸੰਗਤ ਜੀ, ਕਿਉਂਕਿ ਐਸਾ ਕਿਉਂ ਕੀਤਾ ਮਹਾਰਾਜ ਨੇ, ਮੇਰੇ ਹਿਰਦੇ ਦੀ ਵਿਚਾਰ ਹੈ, ਮੈਂ ਕਿਸੇ ਏਦਾਂ ਨਹੀਂ। ਇੱਥੇ ਕਿਉਂ ਸਭ ਪ੍ਰਵਾਨ ਨੇ, ਉਪਦੇਸ਼ ਚਹੁ ਵਰਨਾ ਕੋ ਸਾਂਝਾ? ਕਿਉਂਕਿ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਤਾਂ ਸਾਰਿਆਂ ਨੂੰ ਹੀ ਸਾਂਝਾ ਹੈ। ਕਿਹਨੂੰ ਕਿਹਨੂੰ? ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਵਖੇਵਾ ਤਾਂ ਰੱਖਿਆ ਹੀ ਨਹੀਂ, ਅੰਤਰ ਤਾਂ ਰੱਖਿਆ ਹੀ ਨਹੀਂ। ਇਹ ਸਾਖਾਂ ਹਨ ਗੁਰੂ ਨਾਨਕ ਦੇ ਘਰ ਦੀਆਂ, ਤੇ ਗੁਰੂ ਨਾਨਕ ਦੇ ਘਰ ਦੀ ਜਿਹੜੀ ਮਰਜ਼ਾਦਾ ਹੈ ਉਹਦਾ ਪ੍ਰਚਾਰ ਤੇ ਪ੍ਰਸਾਰ ਕਰਦੀਆਂ ਨੇ। ਇਸ ਕਰਕੇ ਸਾਧ ਸੰਗਤ ਜੀ, ਵੱਖਰੇ ਨਹੀਂ ਜਾਣਨਾ ਤੇ ਗੁਰੂ ਨਾਨਕ ਦੇ ਘਰ ਦਾ ਅੰਗ ਜਾਣਨਾ। ਇਸ ਕਰਕੇ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਜੀ ਨੇ ਪਵਿੱਤਰ ਮਨ ਵਾਲਿਆਂ ਦਾ ਪੰਥ ਚਲਾਇਆ।
ਜਿਸ ਦਾ ਪ੍ਰਯੋਜਨ ਕੀ ਹੈ? ਸਾਰੇ ਪਾਸੇ ਇੱਕੋ ਧੁਨ ਅਲਾਪਦੀ ਨਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਸ ਕਰਕੇ ਗੁਰੂ ਨਾਨਕ ਦੇ ਘਰ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ। ਸਾਰੇ ਪ੍ਰੇਮ ਨਾਲ ਪੜ੍ਹੋ ਤੇ ਫਿਰ ਸਮਾਪਤ ਕਰੀਏ। ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਬਲ ਬਲ ਜਾਵਾਂ। ਨਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਐਸੇ ਗੁਰੂ ਤੋਂ ਬਲਿਹਾਰ ਜਾਈਏ ਜਿਨ੍ਹਾਂ ਨੇ ਐਸੀ ਪਰੰਪਰਾ ਕਲਗੀਧਰ ਸੱਚੇ ਪਾਤਸ਼ਾਹ ਨੇ ਸਿੱਧਾ ਅਕਾਲ ਪੁਰਖ ਨਾਲ ਜੋੜਿਆ। ਸਾਧ ਸੰਗਤ ਜੀ, ਇੰਨਾ ਪਿਆਰ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਕਿ ਜਿਹੜੇ ਨੀਵੇਂ ਨੇ ਉਹਨਾਂ ਨੂੰ ਵੀ ਉੱਚੇ ਕਰ ਦਿੰਦੇ। ਪਸ਼ੂ ਪ੍ਰੇਤ ਮੁਗਧ ਕਉ ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸ਼ਰਨਾਈ ਸਦਾ ਸਦਾ। ਉਦਾਸੀ ਮਹਾਂਪੁਰਖਾਂ ਦਾ ਬੜਾ ਹੀ ਯੋਗਦਾਨ ਹੈ। ਕਈ ਵਾਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਐਸੇ ਸਮੇਂ ਆਏ ਜਦ ਜੋਤ ਜਗਾਉਣੀ ਵੀ ਔਖੀ ਸੀ, ਤੇ ਉਦੋਂ ਉਦਾਸੀ ਮਹਾਤਮਾ ਸੀ ਜਿਹੜੇ ਨਾ, ਉਹ ਦਾਅ ਲਾ ਕੇ ਉੱਚੀ ਤਾਰੀ ਲਾ ਕੇ ਦਰਬਾਰ ਸਾਹਿਬ ਜਾਂਦੇ ਤੇ ਅੰਦਰ ਜੋਤ ਜਗਾ ਦਿੰਦੇ। ਸਾਧ ਸੰਗਤ ਜੀ, ਜਦੋਂ ਪ੍ਰਕਾਸ਼ ਹੋ ਜਾਂਦਾ ਜੋਤ ਦਾ, ਤਾਂ ਹਕੂਮਤ ਦੇ ਉੱਥੇ ਪਹਿਰੇਦਾਰ ਸਿਪਾਹੀ ਸਨ, ਤੇ ਜਿਹੜਾ ਜੋਤ ਜਗਾਉਣ ਜਾਂਦਾ ਸੀ, ਦੀਵਾ ਜਗਾਉਣ ਜਾਂਦਾ ਸੀ, ਉਹਨੂੰ ਪਤਾ ਸੀ ਕਿ ਇਸ ਜੋਤ ਜਗਾਉਣ ਦਾ ਅਰਥ ਹੋਵੇਗਾ ਮੇਰੇ ਪ੍ਰਾਣਾਂ ਦਾ ਨਾਸ ਹੋਵੇਗਾ। ਗੱਜ ਕੇ
ਸਤਨਾਮ ਸ੍ਰੀ ਵਾਹਿਗੁਰੂ।
ਪਰ ਫਿਰ ਵੀ ਜਾਂਦੇ ਸੀ। ਤੇ ਸਾਧ ਸੰਗਤ ਜੀ, ਰੋਜ਼ ਦਰਬਾਰ ਸਾਹਿਬ ਵਿੱਚ ਜੋਤ ਜਗਾਉਣ ਵਾਸਤੇ, ਪ੍ਰਕਾਸ਼ ਕਰਨ ਵਾਸਤੇ ਸ਼ਹੀਦੀ ਦੇ ਦਿੰਦੇ, ਕੁਰਬਾਨੀ ਦੇ ਦਿੰਦੇ ਸੀ, ਕਿਉਂਕਿ ਬੜੇ ਭਿਆਨਕ ਸਮੇਂ ਆਏ ਆ ਕੌਮ ਤੇ, ਜਦ ਖਾਲਸਾ ਜੰਗਲਾਂ ਵਿੱਚ ਰਹਿੰਦਾ। ਤੇ ਸਾਧ ਸੰਗਤ ਜੀ, ਉਸ ਟਾਈਮ ਗੁਰੂ ਘਰਾਂ ਦੀ ਸੰਭਾਲ ਉਦਾਸੀ ਮਹਾਤਮਾ ਹੀ ਕਰਿਆ ਕਰਦੇ।
ਸੰਥਿਆ ਵੀ ਉਦਾਸੀ ਮਹਾਤਮਾ ਕਰਾਉਂਦੇ। ਕੌਮ ਵਿੱਚ ਵੱਡੇ ਵੱਡੇ ਵਿਦਵਾਨ ਗਿਆਨੀ ਮਹਾਂਪੁਰਖ ਹੋਏ, ਜਦੋਂ ਉਹਨਾਂ ਦਾ ਜੀਵਨ ਪੜ੍ਹੋ ਤੇ ਪਤਾ ਚੱਲਦਾ ਹੈ ਉਹਨਾਂ ਨੇ ਵੀ ਕਿਸੇ ਨਾ ਕਿਸੇ ਉਦਾਸੀ ਮਹਾਤਮਾ ਤੋਂ ਗੁਰੂ ਘਰ ਦੀ ਵਿੱਦਿਆ ਗ੍ਰਹਿਣ ਕੀਤੀ। ਗੱਜ ਕੇ ਆਖੋ।
ਸਤਨਾਮ ਸ੍ਰੀ ਵਾਹਿਗੁਰੂ।
ਇਸ ਕਰਕੇ ਨਿੰਦਿਆ ਕਰਨੀ ਤਾਂ ਸੌਖਾ ਸੌਖਾ ਹੀ ਹੈ, ਕੁਝ ਕਮਾਈ ਨਹੀਂ ਕਰਨੀ ਹੁੰਦੀ, ਪਰ ਜਿਨ੍ਹਾਂ ਨੇ ਕਮਾਈ ਕਰਕੇ ਕੁਝ ਬੋਲਣਾ ਹੈ ਤੇ ਸਾਧ ਸੰਗਤ ਜੀ ਉਹ ਬੋਲਦੇ ਵੀ ਨਾਪ ਤੋਲ ਕੇ। ਬਾਣੀ ਨੇ ਵੀ ਕਿਹਾ, ਬਹੁਤਾ ਬੋਲਣ ਝੱਖਣ ਹੋਏ ਬਿਨ ਬੋਲੇ ਜਾਣੈ ਸਭ ਸੋਇ। ਕਿਤੇ ਐਵੇਂ ਨਾ ਨਿੰਦਿਆ ਕਰ ਕਰਕੇ ਨਰਕਾਂ ਦੇ ਅਧਿਕਾਰੀ ਬਣ ਜਾਈਏ। ਆਓ ਪਿਆਰ ਨਾਲ, ਪ੍ਰੇਮ ਨਾਲ ਵਿਚਾਰ ਲਈਏ, ਸਮਝ ਲਈਏ, ਸਿਧਾਂਤ ਸਮਝ ਲਈਏ, ਤਾਂ ਕਿ ਸਾਡੇ ਜੀਵਨ 'ਚ ਅਸੀਂ ਕੋਈ ਗਲਤ ਰਸਤਾ ਨਾ ਅਪਣਾ ਲਈਏ। ਇਸ ਲਈ ਸਾਧ ਸੰਗਤ ਜੀ, ਮਹਾਂਪੁਰਖਾਂ ਦੀਆਂ ਕਮਾਈਆਂ ਦਾ ਜ਼ਿਕਰ, ਪੰਥਾਂ ਦਾ ਜ਼ਿਕਰ, ਨਿਰਮਲਿਆਂ ਦਾ ਜ਼ਿਕਰ, ਉਦਾਸੀ ਮਹਾਤਮਾ ਦਾ ਜ਼ਿਕਰ, ਪਰ ਜਪਦੇ ਕਿਹਨੇ ਨੇ? ਇੱਕੋ ਹੀ ਪਰਮੇਸ਼ਰ। ਪਰਮੇਸ਼ਰ ਦੇ ਗੁਣ ਗਾਉਂਦੇ ਨੇ ਸਾਰੇ, ਉਹੀ ਸਤਿਗੁਰਾਂ ਦਾ ਉਪਦੇਸ਼ ਸਾਰੇ ਗ੍ਰਹਿਣ ਕਰਦੇ ਨੇ। ਆਓ ਇਹ ਸਥਾਪਨਾ ਕਿਹਨਾਂ ਕੀਤੀ? ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਦੂਜੀ ਸ਼ੰਕਾ ਨਿਵਰਤੀ ਇਹ ਹੁੰਦੀ ਹੈ ਵੀ ਜਿੰਨਾ ਚਿਰ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਸਰੀਰ ਰਿਹਾ, ਸਾਰੇ ਗੁਰੂ ਸਾਹਿਬਾਨ ਜੀ ਉਹਨਾਂ ਦਾ ਅਦਬ ਸਤਿਕਾਰ ਵੱਡੇ ਜਾਣ ਕੇ ਕਰਦੇ ਰਹੇ। ਸਾਧ ਸੰਗਤ ਜੀ, ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦਾ ਸਤਿਕਾਰ, ਜੇ ਗੁਰੂ ਅੰਗਦ ਸਾਹਿਬ ਜੀ ਦੇ ਸਾਹਿਬਜ਼ਾਦੇ ਨੇ ਭੁੱਲ ਕੀਤੀ, ਗੁਰੂ ਅਮਰਦਾਸ ਜੀ ਨੂੰ ਲੱਤ ਮਾਰੀ, ਉਹ ਪੜ੍ਹ ਲਓ ਇਤਿਹਾਸ, ਗੁਰੂ ਅੰਗਦ ਸਾਹਿਬ ਜੀ ਨੇ ਉਹਦੇ ਵਾਸਤੇ ਕੋਈ ਆਪਣੇ ਹਿਰਦੇ ਦੇ ਅੰਦਰ ਸਾਧ ਸੰਗਤ ਜੀ ਐਸੀ ਭਾਵਨਾ ਨਹੀਂ ਰੱਖੀ, ਬਲਕਿ ਉਹਨੂੰ ਫਿਰ ਵੀ ਪਿਆਰ ਦਿੱਤਾ।
ਜਦੋਂ ਗੁਰੂ ਅਮਰਦਾਸ ਜੀ ਸੱਚਖੰਡ ਗਏ, ਉਦੋਂ ਭੁੱਲ ਬਖਸ਼ਾਉਣ ਆਏ। ਮਹਾਰਾਜ ਨੇ ਉਹ ਭੁੱਲ ਵੀ ਬਖਸ਼ੀ, ਜੁਗਤੀ ਵੀ ਦੱਸੀ ਕਿ ਜਦੋਂ ਗੁਰੂ ਰਾਮਦਾਸ ਜੀ ਦੇ ਪੁੱਤਰ ਧੰਨ ਗੁਰੂ ਅਰਜਨ ਦੇਵ ਜੀ ਤੁਹਾਡੇ ਕੋਲ ਆਉਣਗੇ, ਤੁਹਾਡਾ ਸਤਿਕਾਰ ਕਰਨ ਦੇ ਲਈ ਜਦੋਂ ਤੁਹਾਡੇ ਚਰਨਾਂ ਨੂੰ ਹੱਥ ਲਾਉਣਗੇ, ਜਿਹੜੀ ਲੱਤ ਸਾਡੇ ਮਾਰੀ ਸੀ, ਜਿਹਦੀ ਤਕਲੀਫ ਹੈ, ਉਹ ਤੁਹਾਡੀ ਉਦੋਂ ਹੀ ਠੀਕ ਹੋ ਜਾਵੇਗੀ। ਗੱਜ ਕੇ ਆਖੋ।
ਸਤਨਾਮ ਸ੍ਰੀ ਵਾਹਿਗੁਰੂ।
ਸੋ ਇਸ ਕਰਕੇ ਭਾਈ ਇਹ ਬੜਾ ਅਦਬ ਸਤਿਕਾਰ ਗੁਰੂ ਘਰ ਵਿੱਚ ਬਣਿਆ ਹੋਇਆ ਸੀ। ਮਰਜ਼ਾਦਾ ਮਰਜ਼ਾਦਾ ਹੀ ਹੁੰਦੀ ਹੈ। ਐਵੇਂ ਛੋਟੀਆਂ ਛੋਟੀਆਂ ਗੱਲਾਂ ਦੇ ਬਹਾਨੇ ਬਣਾ ਕੇ ਨਿੰਦਿਆ ਕਰੀ ਜਾਣੀ, ਕਿਉਂਕਿ ਗੁਰੂ ਘਰ ਦਾ ਸਿਧਾਂਤ ਹੈ ਪੜੋ ਫਿਰ ਸਮਾਪਤੀ ਕਰਦੇ ਹਾਂ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ। ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ। ਭਲੀ ਕਿਸੇ ਦੀ ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ।
ਇਸ ਕਰਕੇ ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਮੁਗਧ ਕਰਾਹੀ। ਨਿੰਦਾ ਕਰਨ ਵਾਲਿਆਂ ਨੂੰ ਬਾਣੀ ਨੇ ਇਹ ਆਖਿਆ, ਇਸ ਕਰਕੇ ਨਿੰਦਿਆ ਤੋਂ ਬਚ। ਆਓ ਗੁਰੂ ਸ਼ਰਨ ਵਿੱਚ ਆ ਕੇ ਪੀਵੋ ਪਾਵਨ ਅਖੰਡ ਪਾਠ ਕਰੋ। ਚਰਨ ਵੇਲਾ ਭੁੱਲਾਂ ਦੀ ਖਿਮਾ ਕਰਨੀ। ਆਉਣ ਵਾਲਾ ਸਮਾਂ ਆਪ ਜੀ ਸਰਵਣ ਕਰੋ। ਗੁਰਦੁਆਰਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਮਹਾਂਪੁਰਖਾਂ ਦੇ ਜਥੇ ਨੇ ਹਾਜ਼ਰੀ ਭਰਨੀ ਹੈ। ਦਾਸ ਦੀਆਂ ਹੋਈਆਂ ਭੁੱਲਾਂ ਦੀ ਖਿਮਾ ਕਰਦੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।